ਕਾਰ ਸੇਵਾ ਖਡੂਰ ਸਾਹਿਬ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਲ 'ਚ ਦੋ ਟਰੱਕ ਕਾਰ ਸੇਵਾ ਖਡੂਰ ਸਾਹਿਬ ਵਾਸਤੇ ਜਾਂਦੇ ਹਨ। ਇੱਕ ਵਾਰ ਰਾਸ਼ਨ ਦਾ ਟਰੱਕ ਅਤੇ ਦੂਸਰੀ ਵਾਰ ਸਬਜ਼ੀਆਂ ਦਾ ਟਰੱਕ ਗੁਰਦੁਆਰਾ ਸ਼੍ਰੋਮਣੀ ਭਗਤ ਬਾਬਾ ਨਾਮਦੇਵ ਜੀ ਲਲਹੇੜੀ ਰੋਡ ਤੋਂ ਜਾਂਦੇ ਹਨ। ਇਹ ਰਾਸ਼ਨ ਬਾਬਾ ਸੁਖਦੇਵ ਸਿੰਘ ਜੀ ਦੁਆਰਾ ਸੰਗਤਾਂ ਦੇ ਸਹਿਯੋਗ ਨਾਲ ਪਟਿਆਲਾ, ਸਮਰਾਲਾ, ਗੋਬਿੰਦਗੜ੍ਹ, ਦੋਰਾਹਾ, ਖੰਨਾ, ਛੋਟਾ ਖੰਨਾ ਤੋਂ ਇਕੱਠਾ ਕਰਕੇ ਗੁਰਦੁਆਰਾ ਸਾਹਿਬ ਵਿਖੇ ਪਹੁੰਚਾ
ਬਾਬਾ ਸੁਖਦੇਵ ਸਿੰਘ ਦੀ ਹਿੰਮਤ ਨਾਲ, ਗੁਰੂ ਕਿਰਪਾ ਦੇ ਸਦਕਾ ਗੁਰਦੁਆਰਾ ਖਡੂਰ ਸਾਹਿਬ ਦਾ ਰਾਸ਼ਨ ਹੈ। ਆਏ ਸਾਲ ਇਹ ਇਕੱਠੇ ਕਰਦੇ ਹਾਂ। ਨਾਲ ਨਾਲ ਦੇ ਸ਼ਹਿਰਾਂ, ਪਟਿਆਲਾ ਹੋ ਗਿਆ, ਸਮਰਾਲਾ ਹੋ ਗਿਆ, ਖੰਨਾ ਹੋ ਗਿਆ, ਗੋਬਿੰਦਗੜ੍ਹ ਹੋ ਗਿਆ, ਲੋਕਲ ਖੰਨਾ ਵੀ ਹੋ ਗਿਆ, ਸਾਰੇ ਦੋਰਾਹਾ ਵਗੈਰਾ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਕਾਰ ਸੇਵਾ ਖਡੂਰ ਸਾਹਿਬ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਲ 'ਚ ਦੋ ਟਰੱਕ ਕਾਰ ਸੇਵਾ ਖਡੂਰ ਸਾਹਿਬ ਵਾਸਤੇ ਜਾਂਦੇ ਹਨ। ਇੱਕ ਵਾਰ ਰਾਸ਼ਨ ਦਾ ਟਰੱਕ ਅਤੇ ਦੂਸਰੀ ਵਾਰ ਸਬਜ਼ੀਆਂ ਦਾ ਟਰੱਕ ਗੁਰਦੁਆਰਾ ਸ਼੍ਰੋਮਣੀ ਭਗਤ ਬਾਬਾ ਨਾਮਦੇਵ ਜੀ ਲਲਹੇੜੀ ਰੋਡ ਤੋਂ ਜਾਂਦੇ ਹਨ। ਇਹ ਰਾਸ਼ਨ ਬਾਬਾ ਸੁਖਦੇਵ ਸਿੰਘ ਜੀ ਦੁਆਰਾ ਸੰਗਤਾਂ ਦੇ ਸਹਿਯੋਗ ਨਾਲ ਪਟਿਆਲਾ, ਸਮਰਾਲਾ, ਗੋਬਿੰਦਗੜ੍ਹ, ਦੋਰਾਹਾ, ਖੰਨਾ, ਛੋਟਾ ਖੰਨਾ ਤੋਂ ਇਕੱਠਾ ਕਰਕੇ ਗੁਰਦੁਆਰਾ ਸਾਹਿਬ ਵਿਖੇ ਪਹੁੰਚਾਇਆ ਜਾਂਦੇ ਹੈ, ਜਿੱਥੇ ਸੰਗਤਾਂ ਵਾਸਤੇ 24 ਘੰਟੇ ਲੰਗਰ ਵਰਤਾਇਆ ਜਾਂਦਾ ਹੈ। ਸਾਲਾਨਾ ਜੋੜ ਮੇਲਾ 10, 11 ਅਤੇ 12 ਸਤੰਬਰ ਨੂੰ ਬੁੱਧਵਾਰ ਨੂੰ ਅਤੇ ਵੀਰਵਾਰ ਅਤੇ ਸ਼ੁੱਕਰਵਾਰ ਨੂੰ ਖਡੂਰ ਸਾਹਿਬ ਤਰਨਤਾਰਨ ਵਿਖੇ ਮਨਾਇਆ ਜਾ ਰਿਹਾ ਹੈ।
ਇਹ ਰਾਸ਼ਨ ਬਾਬਾ ਸੁਖਦੇਵ ਸਿੰਘ ਦੀ ਹਿੰਮਤ ਨਾਲ, ਗੁਰੂ ਕਿਰਪਾ ਦੇ ਸਦਕਾ ਗੁਰਦੁਆਰਾ ਖਡੂਰ ਸਾਹਿਬ ਦਾ ਰਾਸ਼ਨ ਹੈ। ਆਏ ਸਾਲ ਇਹ ਇਕੱਠੇ ਕਰਦੇ ਆ। ਨਾਲ ਨਾਲ ਦੇ ਸ਼ਹਿਰਾਂ, ਪਟਿਆਲਾ ਹੋ ਗਿਆ, ਸਮਰਾਲਾ ਹੋ ਗਿਆ, ਖੰਨਾ ਹੋ ਗਿਆ, ਗੋਬਿੰਦਗੜ੍ਹ ਹੋ ਗਿਆ, ਲੋਕਲ ਖੰਨਾ ਵੀ ਹੋ ਗਿਆ, ਸਾਰੇ ਦੋਰਾਹਾ ਵਗੈਰਾ ਸਾਰੇ ਤੋਂ ਇਕੱਠੇ ਕਰਕੇ ਗੁਰੂ ਕੇ ਲੰਗਰਾਂ ਵਾਸਤੇ, ਮਾਤਾ ਖੀਵੀ ਦਾ ਲੰਗਰ ਹੈ, ਉੱਥੇ ਚੱਲਦਾ ਹਮੇਸ਼ਾ, 24 ਘੰਟੇ ਲੰਗਰ ਚੱਲਦਾ, ਉੱਥੇ ਲੈ ਕੇ ਜਾਂਦੇ ਸੇਵਾ, ਹਰ ਸਾਲ ਲੈ ਕੇ ਜਾਂਦੇ ਆ। ਸੰਗਤਾਂ ਦਾ ਬੜਾ ਸਹਿਯੋਗ ਹੈ ਤੇ ਮਹਾਰਾਜ ਕਿਰਪਾ ਕਰੇ, ਇਸੇ ਤਰ੍ਹਾਂ ਹੀ ਸਹਿਯੋਗ ਬਣਾ ਰਹੇ ਤੇ ਚੜ੍ਹਦੀ ਕਲਾ ਬਣੀ ਰਹੇ।
ਇਹ ਕਿੰਨੇ ਸਾਲਾਂ ਤੋਂ ਲਗਾਤਾਰ ਸੇਵਾ ਕਰ ਰਹੇ ਹੋ?
ਘੱਟੋ ਘੱਟ 10-12 ਸਾਲ ਤੋਂ ਇਹ ਚੱਲਦਾ ਕੰਮ।
ਕਿੰਨਵਾਂ ਟਰੱਕ ਹੈ?
ਟਰੱਕ ਇਹ ਵਾਲਾ ਟਰੱਕ?
ਹਾਂਜੀ।
ਇਹ ਹਰ ਸਾਲ 'ਚ ਇੱਕ ਵਾਰੀ ਟਰੱਕ ਜਾਂਦਾ, ਦੋ ਵਾਰੀ ਜਾਂਦਾ, ਇੱਕ ਵਾਰੀ ਸਬਜ਼ੀ ਜਾਂਦਾ, ਇੱਕ ਵਾਰੀ ਦਾਲਾਂ ਇਹ ਰਾਸ਼ਨ ਦਾ ਜਾਂਦਾ। ਤੇ ਦੋ ਵਾਰੀ ਟਰੱਕ ਜਾਂਦੇ ਆ ਇੱਥੋਂ, ਹਰ 10-12 ਸਾਲ ਹੋ ਗਏ, ਦੋ ਵਾਰੀ ਟਰੱਕ ਜਾਂਦਾ ਹੀ ਜਾਂਦਾ।
ਗੁਰੂ ਅੰਗਦ ਦੇਵ ਜੀ ਦੇ ਸਮੇਂ।
ਆ ਗੁਰਤਾ ਗੱਦੀ ਦਰਵੇਸ਼ ਗੁਰੂ ਅੰਗਦ ਦੇਵ ਜੀ ਦਾ, ਉਸ ਤੋਂ ਵੀ ਜਾਂਦਾ ਹੈ।